ਧਿਆਨ ਨਾਲ ਸੁਣੋਗੇ, ਓਨਾ ਮੈਨੂੰ ਗੱਲਾਂ ਜ਼ਿਆਦਾ ਵਧੀਆ ਆ ਜਾਣਗੀਆਂ। ਜਿੰਨਾ ਤੁਸੀਂ ਬੋਲੀ ਜਾਓਗੇ, ਮੈਂ ਆਪਣਾ ਜੋ ਬੋਲਣਾ ਮੈਂ ਉਹ ਵੀ ਭੁੱਲ ਜਾਣਾ। ਕਿਉਂਕਿ ਇੱਕ ਇੰਗਲਿਸ਼ ਦਾ ਤੁਸੀਂ ਸ਼ਬਦ ਸੁਣਿਆ ਹੋਣਾ ਪਹਿਲਾਂ, ਮੈਂ ਫਿਲਮਾਂ 'ਚ ਕਹਿੰਦੇ ਹੁੰਦੇ ਸੀ ਬਾਈ, "May I have your attention please?" ਸੁਣਿਆ ਬਾਈ ਤੁਸੀਂ ਸਾਰਿਆਂ ਨੇ? ਉਹਦਾ ਮਤਲਬ ਇਹ ਹੁੰਦਾ ਕਿ ਮੈਂ ਕੀ ਤੁਹਾਡੀ ਅਟੈਂਸ਼ਨ ਲੈ ਸਕਦਾ, ਕੀ ਥੋੜ੍ਹਾ ਸਮਾਂ ਲੈ ਸਕਦਾ, ਜਿਹਦੇ ਨਾਲ ਤੁਸੀਂ ਮੈਨੂੰ ਗੌਰ ਨਾਲ ਸੁਣ ਲਵੋ। ਗੌਰ ਨਾਲ ਮਤਲਬ ਪੂਰੇ ਧਿਆਨ ਨਾਲ ਵੀ ਇੱਕ ਬੰਦਾ ਕੁਝ ਬੋਲ ਰਿਹਾ, ਅਸੀਂ ਇਹ ਚੀਜ਼ ਸਿੱਖਣੀ ਆ, ਸੁਣਨੀ ਆ। ਸੋ 2-4 ਮਿੰਟ ਲੈਣੇ ਨੇ ਤੁਹਾਡੇ, ਜ਼ਿਆਦਾ ਨਹੀਂ, ਫਿਰ ਆਪਾਂ ਬੱਚਿਆਂ ਦੀਆਂ ਰੇਸਾਂ ਸ਼ੁਰੂ ਕਰਾ ਦੇਣੀਆਂ ਨੇ। ਸੋ ਪਹਿਲੀ ਗੱਲ ਇਹ, ਬਾਈ ਹੁਣਾਂ ਨੇ ਗੱਲ ਕੀਤੀ ਹੈ ਇੱਥੇ ਆਉਣ ਤੋਂ ਪਹਿਲਾਂ, ਜਦੋਂ ਅਸੀਂ ਬੈਠੇ ਹਾਂ, ਆਉਂਦੇ ਸਾਰ ਇਹਨਾਂ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ, ਠੀਕ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ। ਠੀਕ ਆ ਜੀ, ਪਹਿਲਾਂ ਤਾੜੀ ਮਾਰ ਦਿਓ। ਪਰ ਮੈਨੂੰ ਇੱਕ ਚੀਜ਼ ਬਾਈ, ਹੁਣ ਪੂਰੇ ਗੌਰ ਨਾਲ ਸੁਣ ਲਿਓ, ਮੈਨੂੰ ਇੱਕ ਚੀਜ਼ ਬਹੁਤ ਡੀਮੋਟੀਵੇਟ ਕਰਦੀ ਹੈ ਜੀ। ਮੈਂ ਕਦੇ ਡੀਮੋਟੀਵੇਟ ਨਹੀਂ ਹੁੰਦਾ, ਮੈਂ ਸਾਰੇ ਪਿੰਡਾਂ ਦੇ ਵਿੱਚ ਦੱਸ ਕੇ ਆਇਆ। ਇੱਕ ਚੀਜ਼ ਮੈਨੂੰ ਡੀਮੋਟੀਵੇਟ ਕਰਦੀ ਆ, ਜਿਹਦੇ ਨਾਲ ਮੈਨੂੰ ਇਹ ਹੁੰਦਾ ਮੈਂ ਘਰੇ ਬਹਿ ਜਾਵਾਂ, ਮੈਂ ਹੁਣ ਕਿਤੇ ਨਾ ਜਾਵਾਂ। ਉਹ ਚੀਜ਼ ਇਹ ਆ, ਆਪਣੇ ਆਉਣ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਇੱਥੇ 10 ਗੁਰੂ ਸਾਹਿਬਾਨ ਆ ਕੇ ਗਏ ਹੋਏ ਨੇ। ਇੱਥੇ ਆਹ ਜਿਹੜੀ ਧਰਤੀ ਤੇ ਆਪਾਂ ਖੜ੍ਹੇ ਆ, ਗੌਰ ਨਾਲ ਸੁਣਿਓ, ਕਿਸੇ ਟਾਈਮ ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਹੋਏ ਸੀ। ਦੇਖੋ ਕਿੱਡੀ ਵੱਡੀ ਗੱਲ ਆ, ਗੁਰੂ ਗੋਬਿੰਦ ਸਿੰਘ ਜੀ ਆਏ, ਲੜਾਈਆਂ ਲੜੀਆਂ, ਠੀਕ ਹੈ ਜੀ। ਉਹਦੇ ਤੋਂ ਬਾਅਦ ਚ ਆਪਣਾ ਪਰਿਵਾਰ ਚਲਾ ਗਿਆ ਉਹਨਾਂ ਦਾ, ਉਹਨਾਂ ਦਾ ਸਾਰਾ ਕੁਝ ਉਹ ਲੜਾਈਆਂ ਦੇ ਵਿੱਚ ਜੋ ਆਪਣੇ ਲਈ ਉਹਨਾਂ ਨੇ ਲੜੀਆਂ। ਉਹਨਾਂ ਦੇ ਇੱਥੇ ਆਉਣ ਤੋਂ ਬਾਅਦ ਚ ਵਿੱਚੇ 10 ਗੁਰੂ ਸਾਹਿਬਾਨ ਹੋਰ ਇੱਥੇ ਆ ਕੇ ਚਲੇ ਗਏ। ਉਹਨਾਂ ਦੇ ਜਾਣ ਤੋਂ ਬਾਅਦ ਦੇ ਵਿੱਚ ਵੀ ਆਪਣੇ ਆਹ ਹਾਲਾਤ ਨੇ। ਤੁਸੀਂ ਇਹ ਦੇਖੋ ਫਿਰ ਸਾਡੇ ਵਰਗਾ ਵੀ ਕੀ ਕਰ ਸਕਦਾ। ਜਿੱਥੇ ਮੈਂ ਅੱਜ ਬੋਲ ਰਿਹਾ ਬਾਈ, ਆਹ ਪਿੰਡ 'ਚ ਖੜ੍ਹਾ, ਇੱਥੇ ਬਾਣੀ ਮੈਨੂੰ ਲੱਗਦਾ ਵੀ ਹਰ ਜਿਹੜੇ ਸਾਡੇ ਉੱਧਰ ਪਿੰਡਾਂ ਦੇ ਵਿੱਚ ਨਾਰਮਲ ਤਿੰਨ ਤਿੰਨ ਚਾਰ ਚਾਰ ਗੁਰੂ ਘਰ ਨੇ ਇੱਕ ਪਿੰਡ ਦੇ ਵਿੱਚ, ਤੁਹਾਡੇ ਨਹੀਂ ਮੈਨੂੰ ਪਤਾ ਕਿੰਨੇ, ਇੱਥੇ ਵੀ ਨੇ ਕਹਿੰਦੇ। ਸਵੇਰੇ ਪਾਠੀ ਸਿੰਘ ਬਾਣੀ ਪੜ੍ਹਦੇ ਨੇ 4 ਵਜੇ, ਸ਼ਾਮ ਨੂੰ ਵੀ ਬਾਣੀ ਪੜ੍ਹੀ ਜਾਂਦੀ ਆ। ਇੰਨੀ ਬਾਣੀ ਪੜ੍ਹੀ ਜਾਣ ਤੋਂ ਬਾਅਦ ਦੇ ਵਿੱਚ ਵੀ ਆਪਣੇ ਬਈ ਆਹ ਹਾਲਾਤ ਨੇ। ਤੁਹਾਨੂੰ ਕੀ ਲੱਗਦਾ? ਮੈਨੂੰ ਝੂਠ ਨਾ ਬੋਲਿਓ, ਹੱਥ ਖੜ੍ਹਾ ਕਰਕੇ ਦੱਸਿਓ। ਮੈਨੂੰ ਲੱਗਦਾ ਜਦੋਂ ਤੁਸੀਂ 2-2 ਸਾਲ ਦੇ ਵੀ ਹੋਵੋਗੇ, ਉਦੋਂ ਪਹਿਲਾਂ ਵੀ ਸਪੀਕਰਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਆ, ਤੁਸੀਂ ਸੁਣਦੇ ਹੀ ਆਉਂਦੇ ਹੋ। ਅੱਜ ਤੱਕ ਕਿਸੇ ਵੀ ਬੰਦੇ ਨੂੰ ਕੋਈ ਗੱਲ ਯਾਦ ਆ ਸਪੀਕਰ ਤੋਂ ਸੁਣੀ ਹੋਈ? ਹੱਥ ਖੜ੍ਹਾ ਕਰਕੇ ਦੱਸਿਓ। ਕਿੰਨੇ ਬੰਦੇ ਖੜ੍ਹੇ? ਮੈਨੂੰ ਲੱਗਦਾ ਕਿੰਨੇ ਤੱਕ ਹੋਊਗਾ ਜੀ ਸਾਰੇ ਗਰਾਊਂਡ ਦੇ ਵਿੱਚ? ਮੈਨੂੰ ਲੱਗਦਾ 500-700 ਬੰਦਾ ਹੋਊਗਾ। 500-700 ਬੰਦਾ, ਗੌਰ ਨਾਲ ਸੁਣੋ ਬਾਈ ਇੱਧਰ ਸਾਰੇ ਜਣੇ। 500-700 ਬੰਦਾ ਬਾਈ, ਤੁਹਾਨੂੰ ਇੱਕ ਵੀ ਗੱਲ ਯਾਦ ਨਹੀਂ ਕਿ ਪਾਠੀ ਸਿੰਘ ਸਾਹਿਬ ਨੇ ਕੀ ਕਿਹਾ, ਕਿਸੇ ਨੂੰ ਯਾਦ ਹੀ ਨਹੀਂ, ਕਿਉਂਕਿ ਉਹ ਸਿਸਟਮ ਬਾਈ ਕਰੈਕਟ ਕਰਨ ਵਾਲਾ। ਜਿਹੜੀ ਚੀਜ਼ ਦੇ ਰਿਜ਼ਲਟ ਨਹੀਂ ਆ ਰਹੇ, ਉਹਨੂੰ ਸੋਚਣਾ ਪੈਣਾ ਬੈਠ ਕੇ ਕਿ ਇੰਨੇ ਸਾਲਾਂ ਤੋਂ ਇੱਕ ਚੀਜ਼ ਚੱਲ ਰਹੀ ਆ ਵੀ ਅਸਲ 'ਚ ਰਿਜ਼ਲਟ ਕਿਉਂ ਨਹੀਂ ਆਏ। 700 ਬੰਦੇ ਨੂੰ ਕਿਉਂ ਨਹੀਂ ਕੋਈ ਗੱਲ ਯਾਦ? 700 ਬੰਦਾ ਰੋਜ਼ ਬਾਣੀ ਸੁਣ ਰਿਹਾ, ਉਹ ਵੀ ਉਦੋਂ ਤੋਂ ਜਦੋਂ ਉਹਨੂੰ ਕੋਈ ਸੈਂਸ ਨਹੀਂ ਸੀ, ਸਮਝ ਨਹੀਂ ਸੀ, ਛੋਟਾ ਬੱਚਾ ਸੀ, ਫਿਰ ਵੀ ਇੱਕ ਵੀ ਬੰਦੇ ਦਾ ਹੱਥ ਖੜ੍ਹਾ ਕਿਉਂ ਨਹੀਂ ਹੋਇਆ? ਇਹਦਾ ਮਤਲਬ ਕਿ ਇਕੱਲੇ ਸਪੀਕਰਾਂ ਦੇ ਵਿੱਚੋਂ ਬਾਣੀ ਪੜ੍ਹਨ ਨਾਲ ਕੋਈ ਅਸਰ ਨਹੀਂ ਹੋਣਾ।
ਗੁਰੂ ਗੋਬਿੰਦ ਸਿੰਘ ਜੀ ਵੀ ਇਹੀ ਸੋਚਦੇ ਸੀ ਕਿ ਗਰਾਊਂਡ ਲੈਵਲ ਤੇ ਆ ਕੇ ਆਪਾਂ ਨੂੰ ਕੰਮ ਕਰਨਾ ਪੈਣਾ, ਆਪਾਂ ਨੂੰ ਇਹਨਾਂ ਦੇ ਨਾਲ ਰਹਿ ਕੇ ਸਿੱਖਣਾ ਪੈਣਾ, ਵਿੱਚ ਵਿੱਚ ਇਹਨਾਂ ਦੇ ਨਾਲ ਬੱਚਿਆਂ ਦੇ ਭੱਜ ਕੇ ਇਹਨਾਂ ਨੂੰ ਸਿਖਾਉਣਾ ਪੈਣਾ। ਮੈਂ ਕੋਈ ਵੀ ਮੇਰੇ ਟੀ-ਸ਼ਰਟ ਪਾਈ ਹੋਈ ਆ ਜਿਹੜੀ ਬਾਈ, ਅਸੀਂ ਇੱਕ ਵਾਰੀ ਟੀ-ਸ਼ਰਟ ਪਿੰਡੋਂ ਪਾ ਕੇ ਤੁਰ ਪਏ, ਦੂਜੀ ਵਾਰੀ ਉਹ ਟੀ-ਸ਼ਰਟ ਪੈਂਦੀ ਨਹੀਂ, ਇੰਨੀ ਗੰਦੀ ਹੋ ਜਾਂਦੀ ਆ। ਮੈਂ ਉਹ ਸਾਰੇ ਬੰਦਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਚਿੱਟੇ ਕੁੜਤੇ ਪਜਾਮੇ ਪਾ ਕੇ ਤੇ ਕਹਿੰਦੇ ਨੇ ਵੀ ਹਾਲਾਤ ਬਦਲ ਜਾਣਗੇ, ਨਹੀਂ ਬਦਲਦੇ। ਜਿੰਨਾ ਟਾਈਮ ਤੁਹਾਡੇ ਕੱਪੜੇ ਇਹਨਾਂ ਦੇ ਨਾਲ ਆਪਣੇ ਗੰਦੇ ਨਹੀਂ ਹੁੰਦੇ, ਇਹਨਾਂ ਨੂੰ ਬਾਈ ਸਹੀ ਰਾਸਤਾ ਨਹੀਂ ਮਿਲਣਾ। ਪਹਿਲੀ ਗੱਲ ਇਹ। ਨੰਬਰ 2 ਤੇ ਜੇ ਬਾਕੀ ਕੋਈ ਬੰਦਾ ਚਾਹੁੰਦਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਿਖਾਉਣਾ, ਤਾਂ ਤੁਹਾਨੂੰ ਇਹਨਾਂ ਦੀ ਜ਼ਿੰਮੇਵਾਰੀ ਖੁਦ ਚੱਕਣੀ ਪੈਣੀ ਆ। ਹੁਣ ਇੱਕ ਛੋਟੀ ਜਿਹੀ ਗੱਲ ਆਪਾਂ ਹੋਰ ਕਰਦੇ ਹਾਂ, ਸਾਰੇ ਪਿੰਡਾਂ 'ਚ ਇਹ ਗੱਲ ਕਰਦਾ, ਗੱਲਾਂ ਉਹੀ ਕਰਾਂਗੇ ਜਿਨ੍ਹਾਂ ਦਾ ਵੀ ਫੈਕਟ ਹੋਊਗਾ ਜੀ। ਤੁਸੀਂ ਸਾਰਿਆਂ ਨੇ ਖੇਤੀ ਕੀਤੀ ਆ ਜੀ, ਖੇਤੀ ਕਰਦੇ ਹੀ ਹੋ, ਹੱਥ ਖੜਾ ਕਰੋ ਵੀ ਕਿੰਨੇ ਬੰਦੇ ਖੇਤੀ ਕਰਦੇ ਹੋ। ਕਿਸੇ ਬੰਦੇ ਨੇ ਕਦੇ ਜੀਰੀ ਦੇ ਟਾਈਮ 'ਤੇ ਕਣਕ ਲਾਈ ਆ? ਲਾਈ ਤਾਂ ਨਹੀਂ। ਭਾਈ ਉੱਚੀ ਬੋਲ ਕੇ ਦੱਸੋ, ਕਿਉਂ ਨਹੀਂ ਲਾਉਂਦੇ? ਕੀ ਹੋ ਜਾਊਗਾ? ਹੁੰਦੀ ਨਹੀਂ, ਮਤਲਬ ਕਿ ਮੌਸਮ ਸਹੀ ਨਹੀਂ ਉਹਦੇ ਲਈ, ਹੋਣੀ ਤਾਂ ਨਹੀਂ। ਠੀਕ ਆ, ਇਹ ਹੋ ਗਿਆ। ਹੁਣ ਤੁਸੀਂ ਇਹ ਦੇਖੋ, ਕਿਉਂਕਿ ਫਸਲ ਤੁਹਾਡੀ ਇੱਕ ਇਨਵੈਸਟਮੈਂਟ ਆ, ਤੁਹਾਡੇ ਪੈਸੇ ਨੇ, ਤੁਸੀਂ 6 ਮਹੀਨੇ ਲਾਓਗੇ ਵੀ, ਪੈਸਾ ਵੀ ਖਰਚੋਗੇ, ਫਸਲ ਫੇਰ ਨਹੀਂ ਹੋਣੀ, ਫੇਰ ਤੁਹਾਡਾ ਨੁਕਸਾਨ ਹੋਊ। ਤੁਸੀਂ ਸੋਚ ਲਓ ਵੀ ਮੌਸਮ ਸਹੀ ਨਹੀਂ। ਜਿਹੜੇ ਤੁਹਾਡੇ ਬੱਚੇ ਨੇ ਨਾ, ਆਹ ਇਹਨਾਂ ਲਈ ਆ ਮੌਸਮ ਸਹੀ ਨਹੀਂ। ਤੁਸੀਂ ਇਹ ਫਸਲ ਇਹ ਵੀ ਕਹਿੰਦੇ ਵੀ ਇਹ ਵੀ ਫਸਲ ਆ ਨਾ, ਇਹ ਤਾਂ ਦੂਜੀ ਫਸਲ ਨਾਲੋਂ ਵੀ ਕੀਮਤੀ ਆ। ਇਹਨਾਂ ਲਈ ਇਸ ਟਾਈਮ ਇਹ ਮੌਸਮ ਸਹੀ ਨਹੀਂ। ਇਹਨਾਂ ਨੂੰ ਪੈਦਾ ਕਰਨ ਲਈ ਤੁਹਾਨੂੰ ਨਹੀਂ ਪਤਾ ਵੀ ਸਕੂਲਾਂ ਦੇ ਵਿੱਚ ਇਹ ਕੀ ਸਿੱਖ ਰਹੇ ਨੇ, ਤੁਹਾਨੂੰ ਨਹੀਂ ਪਤਾ ਵੀ ਫੋਨਾਂ 'ਚ ਕੀ ਦੇਖ ਰਹੇ ਨੇ। ਇਹਨਾਂ ਨੂੰ ਤਾਂ ਚੱਲ ਬੱਚੇ ਨੇ ਛੋਟੇ ਨੇ, ਇਹਨਾਂ ਨੂੰ ਤਾਂ ਨੌਲੇਜ ਕੀ ਹੋਣੀ, ਅਸੀਂ ਕੀ ਦੇਖ ਰਹੇ ਨੇ। ਤੁਹਾਨੂੰ ਵੀ ਸਮਝ ਨਹੀਂ ਆਉਣੀ ਕਿ ਅਸਲ 'ਚ ਇਹਨਾਂ ਨੂੰ ਕਾਬੂ ਕਿਵੇਂ ਕੀਤਾ ਹੋਇਆ। ਇਹ ਐਡਿਕਟਡ ਨੇ ਉਹ ਸਾਰੀ ਉਹਨਾਂ ਦੀਆਂ ਚੀਜ਼ਾਂ ਦੇ, ਜਿਵੇਂ ਉੱਪਰੋਂ ਕਮਾਂਡ ਦਿੱਤੀ ਜਾਂਦੀ ਆ, ਇਹ ਉਹੀ ਚੀਜ਼ਾਂ ਮੰਗਦੇ ਨੇ, ਉਹੀ ਚੀਜ਼ਾਂ ਕਰਦੇ ਨੇ। ਸਮਝ ਗਏ? ਪਹਿਲਾਂ ਭਰਾ ਮੇਰੇ, ਜੇ ਤੁਸੀਂ ਬੱਚੇ ਪੈਦਾ ਕਰਨੇ ਨੇ, ਤੁਹਾਨੂੰ ਇੱਕ ਮਾਹੌਲ ਬਣਾਉਣਾ ਪੈਣਾ। ਤੁਸੀਂ ਫਸਲ ਨੂੰ ਕੱਦੂ ਕਰਦੇ ਆ ਨਾ ਬਾਈ, ਆਪਾਂ ਗਰਾਊਂਡ ਤਿਆਰ ਕਰਦੇ ਹੋ, ਫੇਰ ਫਸਲ ਲਾਉਂਦੇ ਹੋ। ਪਹਿਲਾਂ ਗਰਾਊਂਡ ਤਾਂ ਤਿਆਰ ਕਰੋ, ਜਿੱਥੇ ਇੱਕ ਬੱਚਾ ਪੈਦਾ ਹੋਵੇ, ਐਟਲੀਸਟ ਉਹਨੂੰ ਪੈਦਾ ਹੋ ਕੇ ਮਾਹੌਲ ਤਾਂ ਵਧੀਆ ਮਿਲੇ, ਸਕੂਲ ਵਧੀਆ ਮਿਲੇ, ਸਕੂਲ 'ਚ ਬੱਚੇ ਜਿਹੜੇ ਨਾਲ ਪੜ੍ਹਦੇ ਨੇ ਉਹ ਵਧੀਆ ਹੋਣ, ਟੀਚਰ ਵਧੀਆ ਮਿਲਣ, ਪਿੰਡ ਦਾ ਗਰਾਊਂਡ ਵਧੀਆ ਹੋਵੇ, ਮਾਹੌਲ ਵਧੀਆ ਹੋਵੇ, ਜਿਹੜੇ ਗਾਣੇ ਕੰਨਾਂ 'ਚ ਪੈਂਦੇ ਨੇ ਰੋਜ਼ ਉਹ ਵਧੀਆ ਹੋਣ, ਫੇਰ ਹੀ ਬੱਚਾ ਜਾ ਕੇ ਕੋਈ ਸੂਰਮਾ ਬਣੂ। ਤੁਹਾਨੂੰ ਲੱਗਦਾ ਕਿ ਇਹ ਮਾਹੌਲ ਸਹੀ ਆ ਬੱਚੇ ਪੈਦਾ ਕਰਨ ਲਈ? ਹੈ ਨਹੀਂ ਨਾ। ਉਹੀ ਗੱਲ ਆ ਬਾਈ, ਪਹਿਲਾਂ ਤੁਹਾਨੂੰ ਸਾਰੇ ਜਿੰਨੇ ਵੀ ਖੜੇ ਹੋ, ਤੁਹਾਨੂੰ ਰਲ ਕੇ ਇੱਕ ਆਪਾਂ ਨੂੰ ਮਾਹੌਲ ਬਣਾਉਣਾ ਪੈਣਾ ਕਿ ਕੱਲ੍ਹ ਨੂੰ ਕੋਈ ਬੱਚਾ ਪੈਦਾ ਹੋਵੇ ਇੱਥੇ ਤਾਂ ਆ ਕੇ ਉਹ ਚੀਜ਼ਾਂ ਹੀ ਇਹੋ ਜਿਹੀਆਂ ਦੇਖੇ, ਉਹ ਚੀਜ਼ਾਂ ਸਿੱਖ ਕੇ ਉਹਨੇ ਬਾਈ ਅੱਗੇ ਹੀ ਜਾਣਾ। ਚੀਜ਼ਾਂ ਹੀ ਵਧੀਆ ਸਿੱਖੂਗਾ ਤਾਂ ਕਿੱਥੋਂ ਵਿਗੜਨਾ ਉਹਨੇ ਜੀ? ਜਦ ਹੁਣ ਸਕੂਲਾਂ 'ਚ ਚੀਜ਼ਾਂ ਹੀ ਸਾਰੀਆਂ ਗਲਤ ਦੇਖਦੇ ਨੇ, ਬੱਚਾ ਉੱਧਰ ਨੂੰ ਤੁਰ ਪੈਂਦਾ। ਸੋ ਪਹਿਲਾਂ ਅਸੀਂ ਇਹੀ ਕੰਮ ਕਰਨ ਲੱਗੇ ਹੋਏ ਹਾਂ, ਅਸੀਂ ਤੁਹਾਡੇ ਸਾਰਿਆਂ ਦੇ ਨਾਲ ਰਲ ਕੇ ਇੱਕ ਮਾਹੌਲ ਹੀ ਇਹੋ ਜਿਹਾ ਤਿਆਰ ਕਰ ਰਹੇ ਹਾਂ ਵੀ ਜਿਹਦੇ ਨਾਲ ਬੱਚਾ ਜਿਹੜਾ ਵੀ ਦੇਖੇ, ਬਸ ਇਹੀ ਸੁਪਨਾ ਲੈ ਵੀ ਮੈਂ ਆਹ ਕੰਮ ਕਰਨਾ ਹੀ ਕਰਨਾ, ਕਰਨਾ ਹੀ ਕਰਨਾ। ਇਹ ਸਾਰਾ ਦਿਮਾਗ ਆ।
ਹੁਣ ਤੁਹਾਨੂੰ ਮੈਂ ਇੱਕ ਚੀਜ਼ ਹੋਰ ਆ, ਇਹ ਕੁਝ ਵੀ ਨਹੀਂ, ਬਹੁਤ ਬਹੁਤ ਕੋਈ ਵੱਡੀ ਚੀਜ਼ ਨਹੀਂ ਪੰਜਾਬ ਦਾ ਬਈ ਮਾਹੌਲ ਬਦਲਣਾ। ਸੂਬਾ ਆਪਣਾ ਬਹੁਤ ਛੋਟਾ, ਜੇ ਇੱਥੋਂ ਅੰਮ੍ਰਿਤਸਰ ਤੋਂ ਆਪਾਂ ਗੱਡੀ ਤੋਰੀਏ 3 ਘੰਟੇ ਦੇ ਵਿੱਚ ਵਿੱਚ ਸਾਰਾ ਪੰਜਾਬ ਕ੍ਰਾਸ ਹੋ ਜਾਂਦਾ। ਅੱਜ ਤੱਕ ਸਾਰਿਆਂ ਦਾ ਜ਼ੋਰ ਲੱਗ ਗਿਆ, ਉਹਨਾਂ ਨੂੰ ਪੰਜਾਬ ਨਹੀਂ ਠੀਕ ਹੋਇਆ। ਦੇਖੋ ਤੁਸੀਂ ਕਿੰਨਾ ਜ਼ੋਰ ਲੱਗਿਆ ਪੰਜਾਬ, ਹਰੇਕ ਹੀ ਉੱਠ ਕੇ ਕਹਿੰਦਾ ਪੰਜਾਬ ਬਚਾਉਣਾ ਤੇ ਬਚਦਾ ਕਿਉਂ ਨਹੀਂ? ਹੁਣ ਇੱਥੇ ਭੱਜੇ ਕਿਹੜਾ ਕੇ ਗਰਮੀ 'ਚ? ਸਮਝੀਏ, ਜਦੋਂ ਉੱਪਰੋਂ ਪੈਸਾ ਆਉਂਦਾ ਉਹਨੂੰ ਛੱਡੇ ਕਿਹੜਾ ਬਾਈ? ਪੈਸਾ ਦੇ ਕੇ ਯਾਰ ਉਹ ਚੁੱਪ ਕਰਾਉਂਦੇ, ਚੁੱਪ ਕਿਹੜਾ ਕਰੇ, ਅਗਲਾ ਲੈ ਕੇ ਪਾਰ ਬੋਲਦਾ। ਇਹ ਬੱਚੇ ਆਪਣੇ ਉਵੇਂ ਹੀ ਰਹਿ ਜਾਂਦੇ ਨੇ। ਉਹ ਤੁਹਾਨੂੰ ਇਹਨਾਂ ਦੇ ਨਾਲ ਬਾਈ ਆਪਾਂ ਨੂੰ ਸਾਰਿਆਂ ਨੂੰ ਇਹਨਾਂ ਦੇ ਨਾਲ ਖੇਡਣਾ ਪੈਣਾ, ਕੱਲੇ ਕੱਲੇ ਬੱਚੇ ਨੂੰ ਆਪਾਂ ਨੂੰ ਆਪ ਧਿਆਨ ਰੱਖਣਾ ਪੈਣਾ। ਹੁਣ ਤੁਸੀਂ ਮੈਨੂੰ ਇੱਕ ਚੀਜ਼ ਹੋਰ ਦੱਸ ਦਿਓ ਬਾਈ, ਫਿਰ ਆਪਾਂ ਸ਼ੁਰੂ ਕਰਨਾ, ਗੱਲਾਂ ਤਾਂ ਜਿੰਨੀਆਂ ਮਰਜ਼ੀ ਕਰੀ ਜਾਈਏ। ਤੁਹਾਨੂੰ ਦੱਸਿਆ ਵੀ ਤੁਸੀਂ ਸਾਰੀ ਉਮਰ ਬਾਣੀ ਸੁਣੀ ਆ, ਮੇਰੇ ਵਰਗੇ ਦੇ ਬੋਲਣ ਦਾ 10 ਮਿੰਟ ਬੋਲ ਜੂ, 20 ਮਿੰਟ ਬੋਲ ਜੂ, ਜਾਂ ਬਾਣੀ ਸੁਣਨ ਨਾਲ ਵੀ ਅਸਰ ਪਿਆ ਤਾਂ ਕੀ ਪੈਣਾ। ਹੁਣ ਤੁਸੀਂ ਗੱਲ ਸੁਣੋ, ਆਪਾਂ ਕਹਿ ਦਿੰਦੇ ਹਾਂ ਵੀ ਸਰਕਾਰ ਸਾਡੇ ਬੱਚੇ ਸਾਂਭੇ। ਕੋਈ ਕਿਸੇ ਇੱਕ ਹਫ਼ਤਾ ਪਹਿਲਾਂ ਇੱਕ ਵੀਡੀਓ ਆਈ, ਕਿਸੇ ਪਿਓ ਦਾ ਪੁੱਤ ਮਰ ਗਿਆ ਸੀ ਚਿੱਟੇ ਨਾਲ ਇੰਜੈਕਸ਼ਨ ਲਾ ਕੇ। ਉਹ ਬੰਦਾ ਰੋ ਰਿਹਾ ਸੀ, ਸਰਕਾਰ ਨੂੰ ਗਾਲਾਂ ਕੱਢ ਰਿਹਾ ਸੀ, ਕਹਿੰਦੇ ਸੀ ਰਫਲਾਂ ਚੱਕ ਲੈਣੀਆਂ ਨੇ ਜੇ ਤੁਸੀਂ ਨਾ ਰੋਕਿਆ। ਹੁਣ ਮੈਨੂੰ ਇਹ ਗੱਲ ਦੱਸੋ ਵੀ ਜੇ ਕੋਈ ਕਿਸਾਨ ਬਾਈ ਗੌਰ ਨਾਲ ਗੱਲ ਸੁਣਿਓ, ਤੁਹਾਡੀ ਕੋਈ ਫਸਲ ਵਾਹ ਸਕਦਾ? ਬਾਜੂ ਕਿਸੇ ਦੀ ਹਿੰਮਤ ਹੈਗੀ ਤੁਹਾਡੀ ਖੜੀ ਜੀਰੀ 'ਚ ਟਰੈਕਟਰ ਫੇਰ ਜਾਵੇ? ਤੁਹਾਨੂੰ ਲੱਗਦਾ ਨਾ ਪੈ ਜੂ ਕਲੇਸ਼ ਜਦੀ ਜਾਂ ਬੰਦਾ ਮਾਰ ਦੋਗੇ? ਫਿਰ ਜਦ ਤੁਹਾਡੇ ਜਵਾਕ ਹੀ ਕਿਸੇ ਨੇ ਖਰਾਬ ਕਰਤੇ, ਉਹ ਤੁਹਾਨੂੰ ਕਿਉਂ ਨਹੀਂ ਪਤਾ? ਜਿਹੜੀ ਮੇਨ ਫਸਲ ਆ ਤੁਹਾਡੀ ਵਾਹਤੀ ਤੁਹਾਨੂੰ ਪਤਾ ਨਹੀਂ, ਜਿਹੜੀ ਆ ਫਸਲ ਆ ਵਾਹਤੀ ਤੁਹਾਨੂੰ ਨਹੀਂ ਪਤਾ ਵੀ ਕਿਵੇਂ ਕਿਵੇਂ ਇਹਨਾਂ ਦਾ ਨੁਕਸਾਨ ਹੋ ਰਿਹਾ। ਫਿਰ ਇਹ ਤੁਹਾਡੀ ਨਿਗਾਹ 'ਚ ਕਿਉਂ ਨਹੀਂ? ਉਹ ਪੈਸਾ ਕਰਨਾ ਵੀ ਕੀ ਹੈ ਜਾਂ ਜਵਾਕ ਹੀ ਹੱਥ 'ਚ ਨਹੀਂ, ਜਾਂ ਤੁਸੀਂ ਸਾਰਾ ਕੁਝ ਕਮਾ ਲਿਆ, ਬਾਅਦ 'ਚ ਇਹਨਾਂ ਵੱਲ ਨੂੰ ਦੇਖਣਾ ਨਾ ਇਹਨੇ ਤੁਹਾਡੀ ਸੁਣਨੀ ਆ, ਖਾਣਾ ਵੀ ਗਲਤ ਆ, ਇਹਨਾਂ ਦੇ ਸੁਪਨੇ ਵੀ ਗਲਤ ਨੇ। ਮੈਂ ਬਾਈ ਤੁਹਾਨੂੰ ਇੱਕ ਗੱਲ ਦੱਸਦਾ, ਮੈਨੂੰ ਕਿਸੇ ਟੀਚਰ ਨੇ ਸਪੈਸ਼ਲ ਪ੍ਰਿੰਸੀਪਲ ਨੇ ਫੋਨ ਕੀਤਾ, ਮੈਂ ਵੀਡੀਓ ਪਾਈ ਸੀ ਇੱਕ, ਗੌਰ ਨਾਲ ਗੱਲ ਸੁਣ ਲਿਓ। ਉਹ ਕਹਿੰਦਾ ਵੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਕਲਾਸ ਦੇ ਵਿੱਚ 10ਵੀਂ ਕਲਾਸ ਦੀ ਕੁੜੀ ਕੋਲ ਅਫੀਮ ਫੜ ਹੋਈ ਆ, ਠੀਕ ਹੈ ਜੀ। ਕਹਿੰਦਾ ਵੀ ਮੈਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੈਨੂੰ ਜਵਾਕ ਸੁਣਦੇ ਨੇ, ਤੂੰ ਬੋਲਦੇ ਵੀ ਹੋ ਸਕਦਾ ਬੱਚੇ ਤੇਰੀ ਗੱਲ ਸੁਣ ਕੇ ਸੁਧਰ ਜਾਣ। ਮੈਂ ਵੀਡੀਓ ਪਾਤੀ, ਵੀਡੀਓ ਪਾਉਣ ਤੋਂ ਬਾਅਦ ਚ ਜੇ ਤੁਸੀਂ ਮੇਰਾ ਫੋਨ ਦੇਖੋਗੇ 500-700 ਮੈਸੇਜ ਜਵਾਕਾਂ ਦਾ ਭੇਜਿਆ ਹੋਇਆ ਆਇਆ, ਜਿਹੜਾ ਪੜ੍ਹ ਨਹੀਂ ਹੁੰਦਾ। ਜੇ ਤੁਹਾਨੂੰ ਪੜ੍ਹਾਤਾ ਤੁਸੀਂ ਸੌਣਾ ਨਹੀਂ ਰਾਤ ਨੂੰ। ਜਵਾਕ ਦੱਸਦੇ ਨੇ, ਕੋਈ ਕਹਿੰਦਾ ਬਾਈ ਪਾਣੀ ਵਾਲੀ ਬੋਤਲ ਦੇ ਵਿੱਚ ਸ਼ਰਾਬ ਪਾ ਕੇ ਨਿਆਣੇ ਲੈ ਕੇ ਆਉਂਦੇ ਨੇ, ਕੋਈ ਕਹਿੰਦਾ ਅਫੀਮ ਚੱਕੀ ਫਿਰਦੇ ਨੇ, ਕੋਈ ਕਹਿੰਦਾ ਕਿਸੇ ਕੋਲੇ ਭੰਗ ਹੁੰਦੀ ਆ। ਆਹ 8ਵੀਂ 9ਵੀਂ ਦੇ ਜਵਾਕਾਂ ਦਾ ਸਕੂਲਾਂ ਦਾ ਹਾਲਾਤ ਨੇ ਅਸਲ 'ਚ, ਜਿਹੜੇ ਆਪਾਂ ਨੂੰ ਨਹੀਂ ਪਤਾ। ਹੁਣ ਤੁਸੀਂ ਦੇਖੋ ਵੀ ਉਹ ਸਕੂਲਾਂ ਦੇ ਵਿੱਚ ਜਵਾਕ ਭੇਜਣੇ ਆਪਾਂ, ਤੇ ਤੁਸੀਂ ਉਹ ਰਾਖੇ ਹੋਣਾ ਇਹਨਾਂ ਦੇ ਬਾਈ। ਤੁਸੀਂ ਆਪਣੇ ਬੱਚੇ ਦੀ ਆਪ ਜ਼ਿੰਮੇਵਾਰੀ ਚੁੱਕੋ, ਆਪ ਧਿਆਨ ਰੱਖੋ ਇਹਨਾਂ ਦਾ, ਫੇਰ ਆਪਣਾ ਇਹ ਮਾਹੌਲ ਬਦਲ ਸਕਦਾ। ਕਿਸੇ ਦੇ ਗੱਲ ਸਿੱਟਣ ਨਾਲੋਂ ਸਰਕਾਰ ਹੋ ਗਈ ਜਾਂ ਕੋਈ ਵੀ ਹੋ ਗਿਆ ਬਾਈ, ਕੋਈ ਕਿਸੇ ਦਾ ਨਾ ਕੁਝ ਵਿਗਾੜ ਸਕਦਾ, ਨਾ ਕੋਈ ਕਿਸੇ ਦਾ ਬਣਾ ਸਕਦਾ। ਹੁਣ ਮੈਂ ਸਾਰੀਆਂ ਸਰਕਾਰਾਂ ਦੇ ਵਿੱਚ ਪਾਇਆ ਹੋਇਆ ਬੱਚਾ, ਠੀਕ ਹੈ ਜੀ। ਮੈਂ ਕਬੱਡੀ ਵੀ ਖੇਡੀ ਆ, 10 ਸਾਲ ਮੈਂ ਕਬੱਡੀ ਖੇਡੀ, ਜਿਹਦੇ ਵਿੱਚ ਮੈਂ ਸਾਰੇ ਇਨਾਮ ਜਿੱਤੇ। ਨੰਬਰ 2 ਤੇ ਫਿਰ ਮੈਂ ਕੈਨੇਡਾ, ਅਮਰੀਕਾ, ਇੰਗਲੈਂਡ ਸਾਰੇ ਕਿਤੇ ਗਿਆ। ਫਿਰ ਉਹਦੇ ਤੋਂ ਬਾਅਦ ਚ ਸਾਰੇ ਦੇਸ਼ਾਂ 'ਚ ਗਿਆ, ਘਰਦਿਆਂ ਨੂੰ ਬਾਹਰ ਵੀ ਰਿਹਾ, ਫਿਰ ਮੈਂ ਨਸ਼ੇ ਤੇ ਕਿਉਂ ਨਹੀਂ ਲੱਗਿਆ ਜੀ? ਤੁਸੀਂ ਸਾਰੇ 700 ਬੰਦਾ ਜ਼ੋਰ ਲਾ ਕੇ ਮੈਨੂੰ ਇੱਕ ਤੁਪਕਾ ਦਾਰੂ ਦਾ ਨਹੀਂ ਪਿਲਾ ਸਕਦੇ।
ਮੈਂ ਮਰ ਸਕਦਾ, ਮੈਂ ਨਸ਼ਾ ਨਹੀਂ ਕਰ ਸਕਦਾ। ਸਰਕਾਰ ਕੀ ਸਾਰੇ ਵੀ ਜ਼ੋਰ ਲਾ ਲੈਣ ਤੁਸੀਂ, ਮੈਂ ਮੂੰਹ ਬੰਦ ਕਰ ਲੂੰ, ਮਰ ਜੂ, ਪਰ ਮੇਰੇ ਅੰਦਰ ਨਸ਼ਾ ਨਹੀਂ ਆਇਆ, ਕਿਉਂਕਿ ਸਾਨੂੰ ਘਰੋਂ ਸਿਖਾਇਆ ਹੀ ਐਵੇਂ ਗਿਆ। ਸਾਨੂੰ ਪੇਰੈਂਟਸ ਨੇ ਦੱਸਿਆ ਹੀ ਇਹੀ ਗਿਆ ਕਿ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ। ਇੱਕ ਬੰਦੇ ਨੇ ਗਲਤ ਕਮੈਂਟ ਕੀਤਾ ਸਭ ਤੋਂ ਪਹਿਲਾਂ। ਮੈਂ ਅਫੀਮ ਤੇ ਤਿੰਨ ਵੀਡੀਓ ਪਾਈਆਂ ਨੇ, ਮੇਰੇ ਪੇਜ ਤੇ ਚੈੱਕ ਕਰ ਲਿਓ। ਹੁਣ ਸਰਕਾਰ ਉੱਥੇ ਕੀ ਕਰੂ? ਮੈਂ ਅਫੀਮ ਤੇ ਬੋਲਿਆ, ਇੱਕ ਬੰਦਾ ਕਹਿੰਦਾ ਇਹ ਮੂਰਖ ਆ, ਕਹਿੰਦਾ ਇਹਨੂੰ ਕਦੇ ਪਿਓਰ ਅਫੀਮ ਹੀ ਨਹੀਂ ਮਿਲੀ, ਕਹਿੰਦਾ ਜਿਹਨੂੰ ਮਿਲੀ ਹੋਵੇ ਫੇਰ ਪਤਾ ਲੱਗੇ ਇਹਨੂੰ ਸਵਾਦ ਕੀ ਹੁੰਦਾ। ਹੱਥ 'ਚ ਉਹਨੇ ਆਪਣੇ ਛੋਟੀ ਜਿਹੀ ਗੋਟੀ ਜਿਹੀ ਪੁੜੀ ਚੱਕੀ ਹੋਈ ਸੀ।